ਆਸਾ। ਹਮ ਘਰ ਸੂਤ ਤਨੇ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਤੁਮ ਤੋ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਮੇਰੀ ਜਿਹਬਾ ਬਿਸ਼ਨ ਨੈਣ ਨਾਰਾਇਣ, ਹਿਰਦੈ ਬਸੇ ਗੋਬਿੰਦਾ। ਜਮ ਦੁਆਰ ਜਬ ਪੂਛਸ ਬਵਰੇ, ਤਬ ਕਿਆ ਕਹਿਸ ਮੁਕੰਦਾ। ਰਹਾਉ। ਹਮ ਗੌਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਕਬਹੂੰ ਨ ਪਾਰ ਉਤਾਰ ਚਲਾਇਓ, ਕੈਸੇ ਖਸਮ ਹਮਾਰੇ। ਤੂੰ ਬਾਹਮਣ ਮੈਂ ਕਾਸ਼ੀ ਕ ਜੁਲਾਹਾ, ਬੂਝੋ ਮੋਰ ਗਿਆਨਾ। ਤੁਮ ਤੋ ਜਾਚੇ ਭੂਪਤ ਰਾਜੇ, ਹਰਿ ਸੋ ਮੋਰ ਧਿਆਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 26ਵਾਂ ਪਾਵਨ ਸ਼ਬਦ ਆਸਾ ਰਾਗ ਅੰਦਰ ਕਬੀਰ ਸਾਹਿਬ ਦਾ ਜੋ ਦਰਜ ਹੈ, ਇਸ ਦੀ ਰਹਾਉ ਦੀ ਪੰਕਤੀ ਹੈ ਕੇਂਦਰੀ ਭਾਵ ਵਾਲੀ। ਮੇਰੀ ਜਿਹਬਾ ਬਿਸ਼ਨ ਨੈਣ ਨਾਰਾਇਣ, ਹਿਰਦੈ ਬਸੇ ਗੋਬਿੰਦਾ। ਗੁਰੂ ਜੀ ਕਿਸੇ ਬਾਹਮਣ ਪੰਡਤ ਨੂੰ ਸੰਬੋਧਨ ਕਰਕੇ ਸਮਝਾ ਰਹੇ ਨੇ ਕਿ ਭਾਈ, ਮੇਰੀ ਜ਼ੁਬਾਨ ਤੇ ਬਿਸ਼ਨ ਭਾਵ ਉਹ ਪਰਮਾਤਮਾ। ਇੱਥੇ ਬਿਸ਼ਨ, ਨਾਰਾਇਣ, ਗੋਬਿੰਦਾ ਨਾਮ ਜਿਹੜੇ ਵਰਤੇ ਗਏ ਨੇ, ਇਹ ਅਵਤਾਰਵਾਦੀ ਨਾਮ ਵੀ ਹੈ ਨੇ, ਅਵਤਾਰਾਂ ਲਈ ਵੀ ਵਰਤੇ ਗਏ ਨੇ। ਪਰ ਭਗਤ ਜੀ ਇੱਥੇ ਜਿਨ੍ਹਾਂ ਅਵਤਾਰਾਂ ਨੂੰ ਉਹ ਪਰਮਾਤਮਾ ਭਗਵਾਨ ਸਮਝ ਕੇ ਪੂਜਦੇ ਸਨ, ਉਹਨਾਂ ਦੇ ਨਾਮਾਂ ਨਾਲ ਇਹ ਸਮਝਾ ਰਹੇ ਨੇ ਕਿ ਮੇਰੀ ਜ਼ੁਬਾਨ ਉੱਤੇ ਪਰਮਾਤਮਾ, ਮੇਰੀ ਅੱਖਾਂ ਵਿੱਚ ਪਰਮਾਤਮਾ ਔਰ ਮੇਰੇ ਹਿਰਦੇ ਵਿੱਚ ਪਰਮਾਤਮਾ। ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹਰ ਵੇਲੇ ਮੇਰੀ ਜ਼ੁਬਾਨ ਤੇ ਉਹਦਾ ਸਿਮਰਨ ਰਹਿੰਦਾ ਹੈ। ਮੈਂ ਅੱਖਾਂ ਨਾਲ, ਨੈਣਾਂ ਨਾਲ ਉਹਦੇ ਦਰਸ਼ਨ ਕਰਦਾ, ਨੈਣ ਨਾਰਾਇਣ, ਹਿਰਦੈ ਬਸੇ ਗੋਬਿੰਦਾ, ਔਰ ਮੇਰੇ ਹਿਰਦੇ ਵਿੱਚ ਉਹ ਗੋਬਿੰਦ ਪਰਮਾਤਮਾ ਜੋ ਪ੍ਰਿਥਵੀ ਦਾ ਸੱਚਾ ਮਾਲਕ ਹੈ, ਇੱਕ ਅਕਾਲ ਪੁਰਖ ਵਾਹਿਗੁਰੂ, ਉਹ ਮੇਰੇ ਹਿਰਦੇ ਵਿੱਚ ਵਸ ਰਿਹਾ ਹੈ। ਜਮ ਦੁਆਰ ਜਬ ਪੂਛਸ ਬਵਰੇ, ਹੇ ਬਾਂਵਰੇ, ਕਮਲੇ ਬ੍ਰਾਹਮਣ ਪੰਡਤ, ਜਦੋਂ ਜਮ ਦੇ ਦੁਆਰ ਤੇ ਜਾਏਗਾ ਤੂੰ, ਧਰਮ ਦੇ ਰਾਜ ਦੇ ਦੁਆਰ ਤੇ, ਤਬ ਕਿਆ ਕਹਿਸ ਮੁਕੰਦਾ, ਉਦੋਂ ਤੈਨੂੰ ਉਹ ਮੁਕੰਦਾ, ਮੁਕਤੀ ਦਾ ਦਾਤਾ ਪਰਮਾਤਮਾ ਕੀ ਆਖੇਗਾ? ਤੈਨੂੰ ਪੁੱਛੇਗਾ ਕਿ ਕਰਦਾ ਕੀ ਰਿਹਾ ਤੂੰ? ਤੂੰ ਸਾਰੀ ਜ਼ਿੰਦਗੀ ਕੀ ਕਰਦਾ ਰਿਹਾ? ਵੇਦ ਸ਼ਾਸਤਰ ਲੋਕਾਂ ਨੂੰ ਪੜ੍ਹਾਉਂਦਾ ਰਿਹਾ, ਜਾਤਾਂ ਪਾਤਾਂ ਦੁਨੀਆ ਨੂੰ ਵੰਡ ਕੇ ਰੱਖ ਦਿੱਤਾ, ਇਹ ਵਿਤਕਰੇ ਪੈਦਾ ਕੀਤੇ, ਇਹ ਕੁਝ ਹੀ ਤੂੰ ਸਿੱਖਿਆ ਵੇਦ ਸ਼ਾਸਤਰ ਪੜ੍ਹ ਕੇ ਜਾਂ ਇਹਨਾਂ ਅਵਤਾਰਾਂ ਦੇ ਨਾਮ ਜਪ ਕੇ? ਤੂੰ ਆਪਣਾ ਜੀਵਨ ਕੀ ਕਮਾਇਆ ਤੇ ਲੋਕਾਂ ਨੂੰ ਕੀ ਦੇਣ ਦਿੱਤੀ? ਇਹ ਤੈਨੂੰ ਮੁਕੰਦਾ, ਮੁਕਤੀ ਦਾ ਦਾਤਾ ਪਰਮਾਤਮਾ ਪੁੱਛੇਗਾ, ਤੈਨੂੰ ਜਵਾਬ ਦੇਣਾ ਪੈਣਾ ਹੈ। ਪਹਿਲੀ ਪੰਕਤੀ 'ਚ ਕਹਿੰਦੇ ਨੇ, ਹਮ ਘਰ ਸੂਤ ਤਨੇ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਕੰਠ ਜਨੇਊ ਤੁਮਾਰੇ, ਜੇ ਤੇਰੇ ਗਲੇ ਵਿੱਚ, ਕੰਠ ਵਿੱਚ ਜਨੇਊ ਹੈ, ਵੀ ਤੂੰ ਸਮਝਦੇ ਵੀ ਇਹ ਪਵਿੱਤਰ ਧਾਗਾ ਧਾਰਨ ਕਰਕੇ ਮੈਂ ਗੁਰੂ ਵਾਲਾ ਬਣ ਗਿਆ ਤੇ ਲੋਕਾਂ ਦਾ ਵੀ ਗੁਰੂ ਬਣ ਰਿਹਾ, ਲੋਕਾਂ ਨੂੰ ਮੈਂ ਧਾਗੇ ਪਾ ਕੇ ਜਨੇਊ ਦੇ। ਤੇ ਬਈ ਇਹ ਜੇ ਖਾਲੀ ਧਾਗਾ ਪਾਉਣ ਨਾਲ, ਸੂਤ ਪਾਉਣ ਨਾਲ ਅਗਰ ਗੱਲ ਬਣਦੀ ਹੁੰਦੀ, ਤਾਂ ਹਮ ਘਰ ਸੂਤ ਤਨੇ ਨਿਤ ਤਾਨਾ, ਸਾਡੇ ਘਰ ਦੇ ਤੇ ਇਸ ਦਾ ਤਾਣਾ ਤਣਿਆ ਜਾਂਦਾ ਹੈ, ਸਾਡੇ ਘਰ ਦੇ ਢੇਰਾਂ ਦੇ ਢੇਰ ਸੂਤਰ ਪਿਆ ਹੋਇਆ ਇਹੋ ਹੀ, ਜਿਹੜਾ ਸੂਤ ਤੂੰ ਗਲ 'ਚ ਇੱਕ ਧਾਗਾ ਪਾਇਆ, ਉਹੋ ਜਿਹੇ ਧਾਗੇ ਤੇ ਮੇਰੇ ਘਰ ਢੇਰ ਲੱਗੇ ਹੋਏ ਨੇ ਸਾਡੇ ਘਰਾਂ ਵਿੱਚ, ਕਿਉਂਕਿ ਅਸੀਂ ਇਹ ਲੋਈਆਂ ਆਦਿ ਬੁਣਨ ਦਾ ਕੰਮ, ਸੂਤਰ ਤਣਦੇ ਹਾਂ, ਤੇ ਇਹ ਤੇ ਸਾਡੇ ਘਰ ਬਹੁਤ ਹੈ। ਜੇ ਖਾਲੀ ਧਾਗਾ ਸਰੀਰ ਨਾਲ, ਸਾਡਾ ਸਰੀਰ ਕੀ, ਸਾਡਾ ਘਰ ਵੀ ਇਹਨਾਂ ਧਾਗਿਆਂ ਨਾਲ ਭਰਿਆ ਹੋਇਆ। ਹਮ ਘਰ ਸੂਤ ਤਣੇ ਨਿਤ ਤਾਣਾ, ਰੋਜ਼ ਇਹ ਸੂਤਰ ਦੇ ਤਾਣਾ ਤਣਿਆ ਜਾਂਦਾ ਹੈ। ਤੇ ਤੂੰ ਗਲ 'ਚ ਪਾ ਲਿਆ ਉਹੀ ਧਾਗਾ ਸਾਡਾ ਬਣਾਇਆ ਹੋਇਆ, ਤੇ ਤੂੰ ਕਿਵੇਂ ਉਹ ਸੰਪੂਰਨ ਜੀਵਨ ਵਾਲਾ ਹੋ ਗਿਆ? ਤੂੰ ਕਿਵੇਂ ਉੱਚਾ ਹੋ ਗਿਆ? ਅਸੀਂ ਕਿਵੇਂ ਨੀਵੇਂ ਹੋ ਗਏ ਹਾਂ ਭਾਈ? ਤੁਮ ਤੋ ਵੇਦ ਪੜ੍ਹੋ ਗਾਇਤਰੀ, ਤੂੰ ਵੇਦ ਸ਼ਾਸਤਰ ਪੜ੍ਹਦਾ ਹੈ, ਗਾਇਤਰੀ ਪੜ੍ਹਦਾ ਹੈ, ਪਰ ਉਸ ਗਾਇਤਰੀ ਵਿੱਚ, ਵੇਦ ਸ਼ਾਸਤਰਾਂ ਵਿੱਚ ਅਗਰ ਕਿਤੇ ਇੱਕ ਪਰਮਾਤਮਾ ਦਾ ਨਾਮ ਹੈ, ਉਹ ਤੇ ਤੇਰੇ ਪੱਲੇ ਨਹੀਂ, ਤੂੰ ਖਾਲੀ ਜ਼ਬਾਨੀ ਜ਼ਬਾਨੀ ਪੜ੍ਹ ਕੇ ਦੱਸਦਾ ਹੈ। ਗੋਬਿੰਦ ਹਿਰਦੈ ਹਮਾਰੇ, ਉਹ ਗੋਬਿੰਦ, ਉਹ ਸ੍ਰਿਸ਼ਟੀ ਦਾ ਮਾਲਕ ਪਰਮਾਤਮਾ ਤੇ ਸਾਡੇ ਹਿਰਦੇ ਵਿੱਚ ਵਸ ਰਿਹਾ ਹੈ। ਜਿਸ ਦੇ ਤੂੰ ਮੰਤਰ ਪੜ੍ਹ ਪੜ੍ਹ ਕੇ ਲੋਕਾਂ ਨੂੰ ਸੁਣਾ ਰਿਹਾ ਖਾਲੀ ਜ਼ਬਾਨੋਂ ਜ਼ਬਾਨੀ, ਉਹ ਤੇਰੇ ਅੰਦਰ ਨਹੀਂ। ਉਹ ਗੋਬਿੰਦ ਪਰਮਾਤਮਾ ਅਸੀਂ ਅੰਦਰ ਵਸਾਇਆ। ਕੀ ਹੋ ਗਿਆ ਜੇ ਤੇਰੀ ਤਰ੍ਹਾਂ ਅਸੀਂ ਮੰਤਰ ਪੜ੍ਹ ਕੇ ਨਹੀਂ ਲੋਕਾਂ ਨੂੰ ਸੁਣਾਏ, ਇਹ ਜਨੇਊ ਨਹੀਂ ਧਾਰਨ ਕੀਤੇ? ਉਹ ਧਾਗਾ ਵੀ ਸਾਡੇ ਘਰ ਬਹੁਤ ਹੈ। ਤੇ ਜਿਸ ਪਰਮਾਤਮਾ ਦਾ ਤੂੰ ਇਹ ਗਾਇਤਰੀ ਮੰਤਰ ਬਣਾਇਆ, ਉਹ ਪਰਮਾਤਮਾ ਸਾਡੇ ਅੰਦਰ, ਸਾਡੇ ਹਿਰਦੇ ਵਿੱਚ ਵਸਦਾ ਪਿਆ। ਗੋਬਿੰਦ ਹਿਰਦੈ ਹਮਾਰੇ। ਹਮ ਗੋਰੂ ਤੁਮ ਗੁਆਰ ਗੁਸਾਈ। ਹਮ ਸਦਾ, ਅਸੀਂ ਸਦਾ, ਅਸੀਂ ਛੋਟੀਆਂ ਜਾਤਾਂ ਵਾਲੇ ਸਦਾ ਤੁਹਾਡੀ ਗਵਾਂ ਦੇ ਵੇਗ ਹੀ ਬਣੇ ਰਹੇ। ਤੇ ਤੁਮ ਗੁਆਰ ਗੁਸਾਈ, ਤੁਸੀਂ ਸਾਡੇ ਗਵਾਂ ਦੇ ਵੇਗ ਦੇ ਗੁਸਾਈ ਮਾਲਕ ਬਣੇ ਰਹੇ ਹੋ। ਭਾਵ ਸਾਨੂੰ ਤਾਰਨਹਾਰ ਬਣੇ ਰਹੇ ਹੋ ਤੁਸੀਂ। ਇਹ ਧਰਮ ਦਾ ਠੇਕਾ ਤੁਸੀਂ ਲੈ ਲਿਆ ਬਈ ਦੁਨੀਆ ਤੋਂ ਧਰਮ ਸਿਖਾਉਣ ਵਾਲੇ, ਸੰਸਾਰ ਸਾਗਰ ਤੋਂ ਤਾਰਨ ਵਾਲੇ ਤੁਸੀਂ ਹੋ। ਪਰ ਹੋਇਆ ਕੀ, ਜਨਮ ਜਨਮ ਰਖਵਾਰੇ, ਜਨਮਾਂ ਜਨਮਾਂ ਤੋਂ ਸਾਡੇ ਰਾਖੇ ਤੁਸੀਂ ਬਣੇ ਆਏ ਹੋ, ਰਖਵਾਰੇ ਬਣੇ ਆ ਰਹੇ ਹੋ, ਸਾਡੇ ਮਾਲਕ ਬਣੇ ਆ ਰਹੇ ਹੋ, ਸਾਨੂੰ ਗਊਆਂ ਸਮਾਨ ਸਮਝ ਕੇ। ਕਬਹੂੰ ਨ ਪਾਰ ਉਤਾਰ ਚਰਾਇਓ, ਪਰ ਤੁਸੀਂ ਸਾਨੂੰ ਕਦੇ ਪਾਰ ਨਹੀਂ ਕੀਤਾ ਇਸ ਭਵ ਸਾਗਰ ਤੋਂ। ਇਸ ਭਵ ਸਾਗਰ ਆਪੇ ਹੀ ਗੋਤੇ ਖਾ ਰਹੇ ਹੋ ਤੇ ਸਾਨੂੰ ਵੀ ਗੋਤੇ ਖਾਂਦਿਆਂ ਤੁਸੀਂ ਕੋਈ ਸਹੀ ਮਾਰਗ ਨਹੀਂ ਦੱਸਿਆ, ਜਿਹਦੇ ਰਾਹੀਂ ਅਸੀਂ ਇੱਕ ਪਰਮਾਤਮਾ ਦੇ ਬਣ ਸਕਦੇ, ਪਰਮਾਤਮਾ ਦੀ ਮਿਹਰਾਂ ਦੇ ਪਾਤਰ ਹੋ ਸਕਦੇ ਅਸੀਂ। ਕੈਸੇ ਖਸਮ ਹਮਾਰੇ, ਇਹ ਕਿਹੋ ਜਿਹੇ ਤੁਸੀਂ ਸਾਡੇ ਖਸਮ, ਕਿਹੋ ਜਿਹੇ ਸਾਡੇ ਮਾਲਕ ਬਣੇ ਰਹੇ ਹੋ ਕਿ ਅੱਜ ਤੱਕ ਇਹ ਕੁਝ ਹੀ ਜ਼ਾਤਾਂ ਪਾਤਾਂ ਵੰਡੀਆਂ ਹੀ ਸਿਖਾਈਆਂ ਤੁਸਾਂ ਨੇ ਤੇ ਊਚ ਨੀਚ ਹੀ ਸਿਖਾਈ। ਵੇਦਾਂ ਸ਼ਾਸਤਰਾਂ ਦੇ ਉਹ ਮੰਤਰ ਪੜ੍ਹਨ ਨਾਲ ਉਹ ਫਾਇਦਾ, ਉਹ ਪਾਠ ਕਰਨ ਨਾਲ ਉਹ ਫਾਇਦਾ, ਬਸ ਇੱਥੇ ਤੱਕ ਹੀ ਸਾਨੂੰ ਸੀਮਿਤ ਰੱਖਿਆ। ਉਸ ਪ੍ਰਭੂ ਦੇ ਦਰਸ਼ਨ ਕਰਵਾਏ ਨਹੀਂ ਜਿਹਦਾ ਨਾਮ ਜਪਿਆਂ ਸੰਸਾਰ ਤੋਂ ਤਰਿਆ ਜਾ ਸਕਦਾ ਹੈ। ਉਹ ਸਾਨੂੰ ਤੁਸੀਂ ਪਾਰ ਚੜ੍ਹਨ ਵਾਲਾ ਕੋਈ ਮਾਰਗ ਨਹੀਂ ਦੱਸਿਆ। ਕਬਹੂੰ ਨਾ ਪਾਰ ਉਤਾਰ ਚੜ੍ਹਾਇਓ, ਕਦੋਂ ਵੀ ਸੰਸਾਰ ਸਾਗਰ ਤੋਂ ਪਾਰ ਉਤਾਰ ਕੇ ਤੁਸੀਂ ਦੂਜੇ ਕੰਢੇ ਤੇ ਨਹੀਂ ਚੜ੍ਹਾਇਆ। ਕੈਸੇ ਖਸਮ ਹਮਾਰੇ, ਇਹ ਕਿਹੋ ਜਿਹੇ ਤੁਸੀਂ ਸਾਡੇ ਖਸਮ, ਕਿਹੋ ਜਿਹੇ ਸਾਡੇ ਮਾਲਕ ਬਣੇ ਰਹੇ ਹੋ? ਭਾਵ ਕਬੀਰ ਜੀ ਨੂੰ ਇਹ ਪੰਡਤਾਂ ਦੀ ਰਹਿਬਰੀ, ਬ੍ਰਾਹਮਣਾਂ ਦੀ ਇਹ ਰਹਿਬਰੀ ਜਿਹੜੀ ਉਹਨਾਂ ਦੀ ਇਹ ਬਣੀ ਬਣਾਈ ਅਖੌਤੀ ਗੁਰਿਆਈ, ਇਹ ਪ੍ਰਵਾਨ ਨਹੀਂ ਹੋਈ। ਬਈ ਨਹੀਂ, ਤੁਹਾਡੇ ਵਿੱਚ ਉਹ ਗੁਣ ਹੀ ਨਹੀਂ ਹਨ ਕਿ ਜਿਨ੍ਹਾਂ ਕਰਕੇ ਤੁਸੀਂ ਆਪ ਤਰੋਗੇ ਜਾਂ ਸਾਨੂੰ ਤਾਰ ਸਕੋਗੇ। ਤੁਹਾਨੂੰ ਤਾਂ ਸਗੋਂ ਉੱਥੇ ਜਵਾਬ ਦੇਣਾ ਪੈਣਾ। ਤਬ ਕਹਿ ਕਹਿਸ ਮੁਕੰਦਾ, ਜਦੋਂ ਮੁਕੰਦਾ ਤੁਹਾਨੂੰ ਪੁੱਛੇਗਾ ਨਾ, ਮੁਕਤੀ ਦਾ ਮਾਲਕ, ਕਿ ਕਰਦੇ ਕੀ ਰਹੇ ਹੋ, ਇਹ ਤੁਸੀਂ ਵੀ ਜਵਾਬ ਦਿਓ ਉੱਥੇ। ਤੂੰ ਬਾਮਣ ਮੈਂ ਕਾਸ਼ੀ ਇਕ ਜੁਲਾਹਾ। ਇਹ ਠੀਕ ਹੈ ਕਿ ਤੂੰ ਆਪਣੇ ਆਪ ਨੂੰ ਬ੍ਰਾਹਮਣ ਕਹਿੰਦੇ, ਤੂੰ ਬਈ, ਤੂੰ ਕਾਸ਼ੀ ਵਿੱਚ ਪੜ੍ਹਿਆ ਹੋਇਆ ਪੰਡਤ ਹੈ, ਵਿਦਵਾਨ ਹੈ, ਤੇ ਮੈਂ ਚਲੋ ਉਹ ਵੇਦ ਸ਼ਾਸਤਰ ਤੇਰੇ ਵਾਲੇ ਨਹੀਂ ਪੜ੍ਹਿਆ ਕਾਸ਼ੀ ਜਾ ਕੇ, ਕਿਉਂਕਿ ਉੱਥੇ ਸਾਨੂੰ ਦਾਖਲਾ ਹੀ ਨਹੀਂ ਮਿਲਦਾ ਛੋਟੀ ਜਾਤਾਂ ਵਾਲਿਆਂ ਨੂੰ। ਤੂੰ ਬਾਹਮਣ, ਮੈਂ ਕਾਸ਼ੀ, ਉਸੇ ਕਾਸ਼ੀ ਦਾ ਵੀ ਮੈਂ ਵੀ ਜੁਲਾਹਾ ਹਾਂ, ਉਸੇ ਇਲਾਕੇ ਦਾ। ਬੂਝੋ ਮੋਰ ਗਿਆਨਾ, ਤੇ ਮੈਨੂੰ ਜੋ ਗਿਆਨ ਆਇਆ ਉਹ ਬੁੱਝਣ ਦੀ ਗੱਲ ਕਰ, ਉਹ ਸਮਝਣ ਦੀ ਗੱਲ ਕਰ। ਉਹ ਇਹ ਹੈ ਕਿ ਤੁਮ ਤੋ ਜਾਚੇ ਭੂਪਤ ਰਾਜੇ। ਮੈਨੂੰ ਤੇ ਸਮਝ ਆਈ ਕਿ ਤੁਸੀਂ ਬਾਹਮਣ ਬਣ ਕੇ, ਜਗਤ ਦੇ ਗੁਰੂ ਬਣ ਕੇ ਵੀ ਭੂਪਤ ਰਾਜੇ ਜਿਹੜੇ ਸਨ, ਉਹਨਾਂ ਦੇ ਦਰ ਤੇ ਜਾ ਕੇ ਮੰਗਤੇ ਹੀ ਬਣੇ ਰਹੇ। ਤੁਸੀਂ ਉਹਨਾਂ ਦੇ ਘਰ ਜਾ ਕੇ ਜਾਚਨਾ ਕਰਦੇ ਹੋ। ਤੁਮ ਤੋ ਜਾਚੇ, ਜਾਚੇ ਮਾਅਨੇ ਤੁਸਾਂ ਨੇ ਜਾ ਕੇ ਭੂਪਤ ਰਾਜੇ ਦੇ ਘਰੋਂ ਮੰਗਣਾ ਸਿੱਖਿਆ, ਉੱਥੇ ਜਾ ਕੇ ਮੰਗ ਕੇ ਆਪਣੀ ਪੰਡਤਿਆਈ ਪੂਰੀ ਕਰਦੇ ਹੋ। ਤੁਮ ਤੋ ਜਾਚੇ ਭੂਪਤ ਰਾਜੇ, ਹਰ ਸੂ ਮੋਰ ਧਿਆਨਾ। ਤੇ ਸਹੀ ਮਾਇਨੇ ਵਿੱਚ ਉਸ ਹਰੀ ਪਰਮਾਤਮਾ ਨਾਲ ਤੇ ਸਾਡਾ ਧਿਆਨ ਜੁੜਿਆ ਰਿਹਾ। ਤੁਸੀਂ ਕੀ ਖੱਟਿਆ ਫਿਰ? ਤੁਸੀਂ ਕੀ ਕਮਾਈ ਕੀਤੀ? ਤੁਹਾਨੂੰ ਅਸੀਂ ਗੁਰੂ ਧਾਰਨ ਨਹੀਂ ਕੀਤਾ। ਤੁਸੀਂ ਤਾਂ ਬਦੋ ਬਦੀ ਸਾਡੇ ਗਵਾਂ ਦੀ ਵੇਗ ਦੇ ਮਾਲਕ ਬਣੇ ਰਹੇ ਹੋ, ਪਰ ਤੁਸੀਂ ਕਦੇ ਸਾਨੂੰ ਇਸ ਸੰਸਾਰ ਸਾਗਰ ਤੋਂ ਪਾਰ ਕਰਕੇ ਦੂਜੇ ਕੰਢੇ ਤੇ ਨਹੀਂ ਚਾੜ੍ਹਿਆ, ਨਾ ਹੀ ਸਾਨੂੰ ਕੋਈ ਐਸੀ ਰਹਿਤ ਬਹਿਤ ਦਿੱਤੀ ਕਿ ਸਾਡਾ ਜੀਵਨ ਸਫਲ ਹੋ ਜਾਵੇ। ਸਾਨੂੰ ਤੇ ਆਪ ਹੀ ਪ੍ਰਭੂ ਨੇ ਮਿਹਰ ਕੀਤੀ। ਤੁਸੀਂ ਰਾਜਿਆਂ ਮਹਾਰਾਜਿਆਂ ਤੋਂ ਮੰਗਦੇ ਰਹੇ, ਤੇ ਸਾਡੇ ਅੰਦਰ ਹਰ ਸੂ ਮੋਰ ਧਿਆਨਾ, ਸਾਡਾ ਧਿਆਨ ਉਸ ਪ੍ਰਭੂ ਨਾਲ ਜੁੜਿਆ ਰਿਹਾ। ਇਸੇ ਤਰ੍ਹਾਂ ਇੱਕ ਥਾਂ ਤੇ ਵੀ ਕਹਿੰਦੇ ਨੇ, ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕੇ ਜਨਮ ਮਤ ਖੋਏ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਆਨ ਬਾਟ ਕਾਹੇ ਨਹੀਂ ਆਇਆ। ਬਈ ਆਪਣੇ ਆਪ ਨੂੰ ਤੂੰ ਬਾਹਮਣ ਕਹਿੰਦੇ, ਸਾਨੂੰ ਤੂੰ ਸ਼ੂਦਰ ਕਹਿੰਦੇ। ਤੁਮ ਕਤ ਬਾਹਮਣ, ਹਮ ਕਤ ਸ਼ੂਦ, ਹਮ ਕਤ ਲੋਹੂ, ਤੁਮ ਕਤ ਦੂਧ। ਬਈ ਅਸੀਂ ਕਿਵੇਂ ਸ਼ੂਦਰ ਹੋ ਗਏ ਤੇ ਤੁਸੀਂ ਕਿਵੇਂ ਉੱਚੇ ਹੋ ਗਏ ਬ੍ਰਾਹਮਣ ਭਾਈ? ਜੇ ਅਜੇ ਵੀ ਤੈਨੂੰ ਕੋਈ ਭੁਲੇਖਾ ਹੈ ਤੇ ਆਨ ਬਾਟ ਕਾਹੇ ਨਹੀਂ ਆਇਆ? ਭਾਈ ਪੰਡਤ, ਤੂੰ ਕਿਸੇ ਹੋਰ ਰਸਤੇ ਕਿਉਂ ਨਹੀਂ ਆਇਆ? ਅਸੀਂ ਵੀ ਮਾਂ ਦੀ ਕੋਖ ਚੋਂ ਜਨਮ ਲੈ ਕੇ ਆਏ ਹਾਂ, ਤੁਸੀਂ ਵੀ ਉਸ ਤਰ੍ਹਾਂ ਜਨਮ ਲੈ ਕੇ ਆਏ ਹੋ। ਸਾਡੇ ਅੰਦਰ ਵੀ ਲਾਲ ਖੂਨ ਵਗਦਾ ਹੈ, ਤੁਹਾਡੇ ਅੰਦਰ ਵੀ ਲਾਲ ਖੂਨ ਵਗਦਾ ਹੈ। ਐਸਾ ਤਾਂ ਨਹੀਂ ਕਿ ਹਮ ਕਤ ਲਹੂ ਤੁਮ ਕਤ ਦੂਧ, ਤੇਰੇ ਅੰਦਰ ਦੁੱਧ ਵਗਦਾ ਹੋਵੇ, ਤੇ ਫਿਰ ਤੂੰ ਆਪਣੇ ਆਪ ਨੂੰ ਉੱਚਾ ਕਿਵੇਂ ਕਹਿ ਰਿਹਾ ਭਾਈ? ਤੇ ਬਾਕੀ ਛੋਟੀਆਂ ਜਾਤਾਂ ਨੀਵਾਂ ਕਿਉਂ ਕਹਿ ਰਿਹਾ? ਕਿਤਨੀ ਹੈਰਾਨਗੀ ਦੀ ਗੱਲ ਹੈ ਕਿ ਕਿਤਨੀਆਂ ਸਦੀਆਂ ਪਹਿਲੇ ਗੁਰੂ ਪਾਤਸ਼ਾਹ ਨੇ ਜ਼ਾਤ ਪਾਤ ਦਾ ਖੰਡਨ ਕਰਕੇ ਵੀ ਇਹ ਬਹੁਤ ਬੁਰੀ ਆਦਤ ਹੈ ਜ਼ਾਤ ਪਾਤ ਦੀ, ਬੜਾ ਕੋਹੜ ਹੈ, ਜਿਸ ਨੇ ਸਮਾਜ ਨੂੰ ਵੱਖ-ਵੱਖ ਸ਼੍ਰੇਣੀਆਂ ਵਿੱਚ ਵੰਡ ਕੇ ਵਿਤਕਰੇ ਖੜ੍ਹੇ ਕੀਤੇ। ਅੱਜ ਵੀ ਤੁਸੀਂ ਦੇਖੋ, ਸਾਡੇ ਦੇਸ਼ ਦੇ ਵਿੱਚ ਜ਼ਾਤ ਪਾਤ ਦੇ ਖਿਲਾਫ ਕਾਨੂੰਨ ਵੀ ਬਣਾਏ ਹੋਏ ਨੇ, ਲੇਕਿਨ ਅਜੇ ਵੀ ਜ਼ਾਤੀ ਵਿਤਕਰਿਆਂ ਦੇ ਕਾਰਨ ਖਾਸ ਕਰਕੇ ਔਰਤਾਂ ਦੀ ਬੜੀ ਬੇਪਤੀ ਹੁੰਦੀ ਹੈ। ਤੁਸੀਂ ਪਿੱਛੇ ਦੇਖਿਆ ਨਾ, ਉਧਰ ਗੁਹਾਟੀ ਸ਼ੁਹਾਟੀ ਵਾਲੇ ਪਾਸੇ, ਉਧਰ ਜਿਹੜਾ ਵਾਕਿਆ ਹੋਇਆ ਸੀ, ਔਰ ਉੱਥੇ ਦੀ ਸਰਕਾਰਾਂ ਵੀ ਇਹ ਲਫ਼ਜ਼ ਬੋਲੀਆਂ, "नहीं जी, ऐसा तो यहाँ रोज़ होता, आपके नज़र में एक केस आ गया तो आप इतने उछल क्यों रहे हो?" ਇਹ ਤੇ ਹਾਲਤ ਹੈ ਵੀ ਜ਼ੁਲਮ ਹੋ ਰਹੇ ਨੇ।
ਜਿਨ੍ਹਾਂ ਜਾਤਾਂ ਨੂੰ ਛੋਟੀਆਂ ਸਮਝਿਆ ਜਾ ਰਿਹਾ, ਉਹਨਾਂ ਨੂੰ ਕਦੇ ਉਹਨਾਂ ਦੀ ਦੁਕਾਨਾਂ ਤੇ ਸਮਾਨ ਲੈ ਲੈਣ, ਉਹਨਾਂ ਦੇ ਪਾਣੀ ਭਰਨ ਵਾਲੀ ਥਾਂ ਤੇ ਪਾਣੀ ਭਰ ਲੈਣ, ਉਹਨਾਂ ਨਾਲ ਉਹ ਸਲੂਕ ਕੀਤਾ ਜਾਂਦਾ ਹੈ ਵੈਸ਼ਿਆਂ ਨਾਲ, ਜਿਹੜਾ ਕੋਈ ਕਿਸੇ ਜਾਨਵਰ ਨਾਲ ਵੀ ਨਹੀਂ ਕਰਦਾ। ਅੱਜ ਵੀ ਜ਼ਾਤ ਪਾਤ ਦੇ ਬੰਧਨ ਇਤਨੇ ਜ਼ਬਰਦਸਤ ਸਾਡੇ ਭਾਰਤ ਵਿੱਚ ਮੌਜੂਦ ਨੇ, ਜਦ ਕਿ ਸਦੀਆਂ ਪਹਿਲਾਂ ਇਹਨਾਂ ਮਹਾਂਪੁਰਸ਼ਾਂ ਭਗਤਾਂ ਨੇ, ਗੁਰੂ ਸਾਹਿਬਾਨ ਨੇ, ਅੱਗੇ ਜ਼ਾਤ ਨਾ ਜ਼ੋਰ ਹੈ, ਅੱਗੇ ਜੀਉ ਨਵੇਂ। ਉੱਥੇ ਤੇ ਜਿਨ ਕੀ ਲੇਖੈ ਪਤ ਪਵੈ ਚੰਗੇ ਸੇਈ ਕੇ। ਅੱਗੇ ਜ਼ਾਤ ਨਾ ਜਾਏ, ਉੱਥੇ ਜਨਮ ਕਰਕੇ ਨਹੀਂ ਪੁੱਛਿਆ ਜਾਂਦਾ ਵੀ ਕਿਹੜੀ ਜ਼ਾਤ ਜਨਮ ਲੈ ਕੇ ਆਇਆ, ਉੱਥੇ ਕਰਮ ਕਰਕੇ ਪੁੱਛਿਆ ਜਾਂਦਾ। ਕਰਮਾਂ ਸੰਦੜਾ ਖੇਤ ਹੈ, ਪਰ ਅੱਜ ਤੱਕ ਲੋਕਾਂ ਨੂੰ ਸਮਝ ਨਹੀਂ ਆਈ। ਅਜੇ ਤੱਕ ਵੀ ਇਨਸਾਨ ਇਨਸਾਨ ਦੇ ਵਿੱਚ ਵੰਡੀਆਂ ਪਾ ਕੇ ਇਹ ਵਿਤਕਰੇ ਕਾਇਮ ਕਰਕੇ ਬੈਠਾ ਹੈ। ਹੋਰ ਛੱਡੋ ਤੁਸੀਂ, ਸਾਡੀ ਆਪਣੀ ਪੰਥ ਦੀ ਹਾਲਤ ਦੇਖ ਲਓ। ਅਸਾਂ ਵੀ ਬਹੁਤ ਸਾਰੇ ਗੁਰਦੁਆਰੇ ਜ਼ਾਤਾਂ ਦੇ ਨਾਂ ਤੇ ਬਣਾਏ ਹੋਏ ਨੇ। ਅਜੇ ਵੀ ਸਿੱਖ ਆਪਣੇ ਨਾਂ ਨਾਲ ਜ਼ਾਤ ਗੋਤ ਜੋੜੀ ਫਿਰਦੇ ਨੇ। ਗੁਰੂ ਸਾਹਿਬ ਨੇ ਸਾਨੂੰ ਬੜਾ ਸੋਹਣਾ ਲਕਬ, ਬੜਾ ਸੋਹਣਾ ਤਖੱਲਸ ਦਿੱਤਾ ਸੀ, ਨਾਮ ਦੇ ਨਾਲ ਸਿੰਘ ਤੇ ਬੀਬੀਆਂ ਦੇ ਨਾਮ ਦੇ ਨਾਲ ਕੌਰ। ਰਾਜਕੁਮਾਰੀਆਂ ਕਿਤੇ ਕੌਰ ਲਫ਼ਜ਼ ਜੋੜਦੀਆਂ ਸਨ ਆਪਣੇ ਨਾਂ ਨਾਲ। ਤੇ ਗੁਰੂ ਸਾਹਿਬ ਨੇ ਸਾਨੂੰ ਉਹ ਉੱਚੇ ਸੁੱਚੇ ਤਖੱਲਸ ਦਿੱਤੇ, ਇਸ ਤੋਂ ਵੱਡਾ ਕੋਈ ਤਖੱਲਸ, ਕੋਈ ਹੋਰ ਲਕਬ ਹੋ ਨਹੀਂ ਸਕਦਾ। ਪਰ ਅਸੀਂ ਸਿੰਘ ਲਫ਼ਜ਼ ਲਾਈਏ ਨਾ ਲਾਈਏ, ਫਲਾਣਾ ਗਿਲਤ ਹੈ, ਢੇਮਕੜਾ ਗਿਲਤ ਹੈ, ਫਲਾਣਾ ਸੂਦਨ ਤੇ ਫਲਾਣਾ ਰੈਣਾ, ਇਹ ਆਪਣੇ ਨਾਂ ਨਾਲ ਜੋੜੀ ਫਿਰਦੇ ਅਸੀਂ ਜ਼ਾਤਾਂ ਪਾਤਾਂ। ਸਾਨੂੰ ਸਮਝ ਨਹੀਂ ਆਈ ਅਜੇ ਤੱਕ ਕਿ ਇਹ ਜ਼ਾਤ ਪਾਤ ਦੀਆਂ ਵੰਡੀਆਂ ਇਨਸਾਨੀਅਤ ਵਿੱਚ ਏਕਤਾ ਨੂੰ ਸਮਾਪਤ ਕਰ, ਸਭ ਮੇਂ ਜੋਤ ਜੋਤ ਹੈ ਸੋਇ, ਤਿਸ ਦਾ ਚਾਨਣ ਸਭ ਮੇਂ ਚਾਨਣ ਹੋਏ। ਇਸ ਅਸੂਲ ਦੀਆਂ ਧੱਜੀਆਂ ਉਡਾਉਂਦੇ ਨੇ ਇਹ ਜ਼ਾਤ ਪਾਤ ਵਾਲੇ ਜਿਹੜੇ ਖਿਆਲ ਹਨ। ਸ਼ਾਦੀਆਂ ਵਿਆਹ ਜ਼ਾਤ ਪਾਤ ਦੇਖ ਕੇ, ਗੁਰਦੁਆਰੇ ਜ਼ਾਤ ਪਾਤ ਦੇ ਨਾਂ ਤੇ ਬਣੇ ਹੋਏ, ਰਵਿਦਾਸੀਆਂ ਦਾ ਗੁਰਦੁਆਰਾ, ਲੁਬਾਣਿਆਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਬ੍ਰਾਹਮਣਾਂ ਦਾ ਗੁਰਦੁਆਰਾ। ਜਿਸ ਗੁਰਦੁਆਰੇ ਜਾ ਕੇ ਜ਼ਾਤ ਪਾਤ ਖਤਮ ਹੋਣੀ ਸੀ, ਜਿੱਥੋਂ ਅਸੀਂ ਏਕ ਪਿਤਾ ਏਕਸ ਕੇ ਹਮ ਬਾਰਿਕ ਬਣਨਾ ਸੀ, ਉੱਥੋਂ ਹੀ ਅਸੀਂ ਜ਼ਾਤ ਪਾਤ ਦੇ ਸਬਕ ਸਿੱਖ ਰਹੇ ਹਾਂ। ਇਹ ਸਾਡੀ ਅਵਸਥਾ ਹੈ। ਅਸੀਂ ਕੇਵਲ ਮੱਥੇ ਹੀ ਟੇਕਣ ਤੇ ਸੀਮਤ ਰਹਿ ਗਏ, ਬਾਣੀ ਪੜ੍ਹਨੀ ਨਹੀਂ, ਬਾਣੀ ਵਿਚਾਰਨੀ ਨਹੀਂ। ਬਾਣੀ ਸਾਨੂੰ ਇਹ ਸਮਝਾ ਰਹੀ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ, ਸਾਂਝਾ ਸਾਹਿਬ ਬਾਪ ਹਮਾਰਾ। ਫਿਰ ਅਸੀਂ ਸਾਰੇ ਉਸਦੇ ਇੱਕ ਪਰਿਵਾਰ ਦੇ ਵਾਂਗ ਹੋਏ, ਫਿਰ ਕੌਣ ਉੱਚਾ ਤੇ ਕੌਣ ਨੀਵਾਂ? ਹਾਂ, ਕਰਮਾਂ ਕਰਕੇ ਕੋਈ ਮਾੜੇ ਕਰਮ ਕਰ ਰਿਹਾ ਸੀ, ਉਸ ਨੂੰ ਜ਼ਰੂਰ ਸਮਝਾ ਸਕਦੇ ਹਾਂ ਬਈ ਇਹਨਾਂ ਕਰਮਾਂ ਕਰਕੇ ਨੀਚ ਕਰਮ ਨਹੀਂ ਕਰਨੇ, ਉੱਚੇ ਉੱਚੇ ਸੁੱਚੇ ਆਤਮ ਜੀਵਨ ਵਾਲੇ ਕਰਮ ਕਰਨੇ ਨੇ। ਤੋ ਇਹ ਭਗਤਾਂ ਦੇ ਸ਼ਬਦ ਸਾਨੂੰ ਦ੍ਰਿੜ ਕਰਵਾ ਰਹੇ ਨੇ ਕਿ ਬਈ ਇਨਸਾਨ ਸਭ ਇੱਕ ਬਰਾਬਰ ਹਨ, ਕੋਈ ਇਨਸਾਨ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਔਰਤ ਮਰਦ ਵਿੱਚ ਵੀ ਕੋਈ ਨਾ ਬਰਾਬਰੀ ਨਹੀਂ ਹੈ। ਔਰਤ ਤੋਂ ਬਿਨਾਂ ਮਰਦ ਨਹੀਂ, ਮਰਦ ਤੋਂ ਬਿਨਾਂ ਔਰਤ ਨਹੀਂ ਹੋ ਸਕਦੀ। ਹਰ ਇੱਕ ਦੇ ਵਿੱਚ ਰੱਬ ਦੀ ਜੋਤ ਹੈ, ਤੇ ਫਿਰ ਕੋਈ ਕਿਸੇ ਨੂੰ ਮਾੜਾ ਕਿਵੇਂ ਕਹਿ ਸਕਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।